ਸੁੰਦਰ ਨਾਰੀ, ਰਾਮ ਨਾਮ ਬਿਨ ਬਾਜੀ ਹਾਰੀ। ਮੇਰੀ ਜਾਤ ਕਿਮਨੀ ਪਾਤ ਕਿਮਨੀ, ਓਛਾ ਜਨਮ ਹਮਾਰਾ। ਤੁਮ ਸਰਨਾਗਤ ਰਾਜਾ ਰਾਮਚੰਦ, ਕਹਿ ਰਵਿਦਾਸ ਚਮਾਰਾ। ਜਿਹੜੀਆਂ ਸੂਰਤਾਂ ਚੜਨ ਸਵਾਰੀਆਂ ਤੇ, ਜਿਹੜੀਆਂ ਸੂਰਤਾਂ ਚੜਨ ਸਵਾਰੀਆਂ ਤੇ, ਇੱਕ ਦਿਨ ਚਿਖਾ ਤੇ ਚੜ੍ਹਦੀਆਂ ਵੇਖੀਆਂ ਮੈਂ। ਜ਼ੁਲਫਾਂ ਪਾਲੀਆਂ ਅਤਰ ਭਲੇ ਲਾ ਕੇ, ਬਰਾਬਰ ਕੱਖਾਂ ਤੇ ਢਲਦੀਆਂ ਵੇਖੀਆਂ ਮੈਂ। ਚੁੱਪ ਚਾਪ ਕਰਕੇ ਸੌਂਦੀਆਂ ਅੰਧਿਆਰਿਆਂ ਤੇ, ਮੁਖ ਸੀਨਾ ਕਰਦੀਆਂ ਵੇਖੀਆਂ ਮੈਂ। ਚੜ੍ਹ ਕੇ ਕਾਠ ਦੀ ਘੋੜੀ ਅਸਵਾਰ ਹੋਈਆਂ, ਮੁੜ ਸੈਰ ਨਾ ਵੜਦੀਆਂ ਵੇਖੀਆਂ ਮੈਂ। ਯਾਦਾਂ ਹੀ ਆਉਂਦੀਆਂ ਨੇ ਬੰਦਾ ਨਾ।